ਹਾਂਜੀ, ਹੁਣ ਜਿਹੜੀ ਇੱਕ ਬਹੁਤ ਵੱਡੀ ਅਪਡੇਟ ਫਿਰ ਤੋਂ ਸਾਹਮਣੇ ਆ ਗਈ ਆ, ਜਿਹਦੇ ਵਿੱਚ ਕਿ ਬਾਬਾ Rasulpur ਵਾਲਾ ਜਿਹੜਾ, ਜਿਹਦਾ ਨਾਮ ਪੂਰਾ ਨਾਮ ਹਰਜੀਤ ਸਿੰਘ ਬਾਬਾ ਏ ਤੇ ਪਰ Rasulpur ਇਹਦਾ ਪਿੰਡ ਆ। ਜਿਵੇਂ ਇਹ ਜੋ ਇੱਕ ਜਿਹੜੀ ਜਨਾਨੀ ਦਾ ਇਹਨੇ ਬਲਾਤਕਾਰ ਕੀਤਾ ਸੀ, ਉਹ ਜਨਾਨੀ ਸਾਹਮਣੇ ਆ ਗਈ ਆ, ਜਿਹਦੇ ਵਿੱਚ ਇੱਕ ਮੈਂ ਤੜਕੇ ਵੀਡੀਓ ਵੀ ਅਪਲੋਡ ਕੀਤੀ ਸੀ, ਜਿਹਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਨੇ ਇਹ ਬਾਬਾ ਰਾਜਾ ਰਾਜ ਸਿੰਘ ਨਾਲ ਇਹ ਜਿੱਦ ਰਿਹਾ ਹੁੰਦਾ ਜੋ ਇਹ ਮਾਮਲਿਆਂ ਦੇ ਵਿੱਚ ਵੀ ਅੰਮ੍ਰਿਤਪਾਲ Mehron ਇੱਕ ਗੁੰਡਾਗਰਦੀ ਕਰਦਾ ਤੇ ਉਹ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦਾ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਜੋ ਵੀ ਵੀਡੀਓ ਪਾ ਰਹੀਆਂ ਸੋਸ਼ਲ ਮੀਡੀਆ ਤੇ, ਉਹਨਾਂ ਦੇ ਹੱਕ 'ਚ ਗੱਲਾਂ ਕਰ ਰਿਹਾ ਸੀ ਇਹ ਬਾਬਾ ਰਸੂਲਪੁਰੀਆ ਹਰਜੀਤ ਸਿੰਘ। ਤਾਂ ਹੁਣ ਇਹਦੀ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਬਣੇ ਰਹੋ ਚੈਨਲ ਤੇ, ਜੋ ਇਹਦੇ ਵੀ ਖੁਲਾਸੇ ਹੋਣ ਵਾਲੇ ਆ ਵੀ ਇਹ ਦੱਸ ਵੀ ਜਿਹੜੀ ਹੁਣ ਆਹ ਜਿਹੜੀ ਜਨਾਨੀ ਨੇ ਇਹਨੇ ਬਲਾਤਕਾਰ ਕੀਤਾ, ਜਿਹੜੀ ਜਨਾਨੀ ਦਾ, ਉਹ ਸਾਹਮਣੇ ਆ ਗਈ ਆ। ਤਾਂ ਪਹਿਲਾਂ ਵੀਡੀਓ ਸੁਣੋ, ਫਿਰ ਆਪ ਅਗਲੇ ਵਿਚਾਰ ਸਾਂਝੇ ਕਰਾਂਗੇ। ਸੁਣੋ ਵੀਡੀਓ।
ਕਿ ਤੇਰੀ ਮਾਂ ਮਰ ਗਈ ਸੀ ਤੂੰ ਰੋ ਰਿਹਾ, ਤੇਰੀ ਭੈਣ ਭੱਜ ਗਈ ਸੀ ਤੂੰ ਰੋ ਰਿਹਾ। ਤੇ ਮੈਂ ਹਰਜੀਤੇ ਬੁੱਚੜਾ ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਤੇਰੀ ਮਾਂ ਭੱਜ ਗਈ, ਤੇਰੀ ਭੈਣ ਭੱਜ ਗਈ, ਤੇਰੀ ਕੁੜੀ ਭੱਜ ਗਈ ਕਿਸੇ ਦੇ ਨਾਲ।
ਉਦੋਂ ਕਿ ਤੇਰੀ ਮਾਂ ਮਰ ਗਈ ਤੀ, ਉਦੋਂ ਕਿਆ ਹੋਇਆ ਤਾ, ਉਦੋਂ ਕਿਆ ਹੋਇਆ ਤਾ, ਇਹਦੀ ਭੈਣ ਭੱਜ ਗਈ ਤੀ।
ਕੁੜੀ ਭੱਜੀ ਆ ਤੇਰੀ ਤੋਂ, ਤੂੰ 5 ਸਾਲ ਤੋਂ ਲੱਭ ਰਿਹਾ ਕੁੜੀ ਆਪਣੀ ਨੂੰ ਜਾ ਕੇ, ਤੈਨੂੰ ਕੁੜੀ ਤੇਰੀ ਲੱਭ ਨਹੀਂ ਰਹੀ। ਤੇ ਜੇ ਉਹਦੀ ਬੜੀ ਏਡੀ ਕਮਲ ਦੀ ਪੋਸਟ ਸੀ ਤਗੜੀ, ਤਾਂ ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ ਦੇ ਹੁਣ। ਉਸ ਪੋਸਟ ਤੇ ਆਪਣੀ ਕੁੜੀ ਨੂੰ ਖਿਲਾਰ, ਆਪਣੀ ਭੈਣ ਨੂੰ ਖਿਲਾਰ, ਉਹ ਨਗੇਜ ਦਿਖਾਉਣ, ਆਪਣਾ ਮਨੋਰੰਜਨ ਕਰਨ ਸਾਰਿਆਂ ਨਾਲ। ਇਹਨੇ ਜਦੋਂ ਇਹਨੇ ਮੇਰੇ ਤੇ ਵਾਰ ਕੀਤਾ, ਇਹਨੂੰ ਕਿੰਨੇ ਇਜਾਜ਼ਤ ਦਿੱਤੀ ਸੀ ਵੀ ਤੂੰ ਕਹਿੰਦਾ ਵੀ ਕਿਰਪਾਨ ਮੈਂ ਪਾਉਣੀ ਜਾਣਦਾ, ਮੈਂ ਚਲਾਉਣੀ ਵੀ ਜਾਣਦਾ, ਤੇ ਮੈਂ ਚਲਾਉਣੀ ਜਾਣਦਾ, ਘੋੜਾ ਦੱਬਣ ਤੇ ਟਾਈਮ ਨਹੀਂ ਲੱਗਦਾ ਹੈ। ਉਦੋਂ ਮੈਂ ਕਿਸੇ ਦੀ ਧੀ ਨਹੀਂ ਸੀ? ਉਹਨੂੰ ਇਹ ਪੁੱਛੋ ਵੀ ਬਲਾਤਕਾਰ ਕਰਨਾ ਤੂੰ ਕਿ ਤੂੰ ਰਾਖੀ ਕਰਨ ਵਾਲਾ ਵਾ? ਇਹ ਤਾਂ ਬਲਾਤਕਾਰ ਹੀ ਆ। ਇਹਨੇ ਪੰਜਾਂ ਛਿਆਂ ਜਣਾਂ ਦੀ ਲੇਡੀ ਨਾਲ ਬਲਾਤਕਾਰ ਕੀਤਾ, ਇਹ ਕਿਹੜੇ ਮੂੰਹ ਨਾਲ ਕਹਿੰਦਾ? ਇਹਦਾ ਤਾਂ ਬੂਥੇ ਤੇ ਮਾਰ ਮਾਰ ਚਪੇੜਾਂ ਬੂਥਾ ਤੋੜਨਾ, ਇਹਦਾ ਤਾਂ ਮੂੰਹ 'ਚ ਗੰਦ ਧੁੰਨਣ ਵਾਲਾ। ਇਹਦੀ ਕਿੰਨੇ ਇਹ ਕਿਹਾ ਸੀ ਅੰਮ੍ਰਿਤਪਾਲ ਨੂੰ ਵੀ ਏਦਾਂ ਕਰੇ? ਉਹ ਗਧਿਆ ਦੁਸ਼ਟਾ ਹਰਜੀਤੇ ਬੁੱਚੜ, ਤੈਨੂੰ ਮੈਂ ਕਹਿਣਾ ਚਾਹੁੰਦੀ ਆ, ਮੇਰੀਆਂ ਆਂਦਰਾਂ ਫੁੱਕੀਆਂ ਪਈਆਂ, ਤੂੰ ਕਿੱਦਾਂ ਕੀਤਾ ਸੀ ਵਿਸਾਖੀ ਵਾਲਾ ਦਿਨ? ਸੰਗਤ ਜੀ, ਉਹ ਦੁਸ਼ਟਾ, ਗੁਰੂ ਨੇ ਤੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਤਿਆਰ ਕੀਤਾ, ਤੈਨੂੰ ਹਿਸਟਰੀ ਗੁਰੂ ਸਾਹਿਬ ਦੀ ਭੁੱਲ ਗਈ ਸੀ? ਤੂੰ ਉੱਥੇ ਸੇਵਾ ਦੇ ਬਹਾਨੇ ਬੁਲਾ ਕੇ ਤੇ ਤੂੰ ਬਲਾਤਕਾਰ ਕੀਤਾ, ਤੂੰ ਮੇਰੀ ਪਿੱਠ ਤੇ ਵਾਰ ਕੀਤਾ। ਦੁਸ਼ਟਾ ਬੁੱਚੜ ਹਰਜੀਤਾ ਬੁੱਚੜ, ਪਿੰਡ Rasulpur. ਇਹ ਜੇ ਤੂੰ ਹਰਜੀਤਿਆ ਆਪਣੇ ਆਪ ਨੂੰ ਬੰਦਾ ਸਮਝਦਾ, ਜੇ ਤੂੰ ਮਾਂ ਦਾ ਦੁੱਧ ਪੀਤਾ, ਜੇ ਤੂੰ ਮਾਂ ਦੇ ਢਿੱਡੋਂ ਜੰਮਿਆ ਤਾਂ ਸਾਹਮਣੇ ਆ। ਜੇ ਤੂੰ ਪਿਓ ਦਾ ਪੁੱਤ ਆ ਤੇ ਕੁੱਤੀ ਦਾ ਢਿੱਡੋਂ ਜੰਮਿਆ ਹੋਊਗਾ ਜਿਹੜਾ ਸਾਹਮਣੇ ਨਾ ਆਵੇ, ਮੇਰੇ ਸਾਹਮਣੇ ਆਣ ਕੇ ਕਹਿ, ਜਨਤਕ ਕਰ ਕਿ ਵੀ ਮੈਂ ਆ ਵੇਖੋ ਜੀ, ਮੈਂ ਤਾਂ ਬਿਲਕੁਲ ਫ੍ਰੀ ਹੋ ਗਿਆ ਜੀ, ਮੈਂ ਤਾਂ ਕੋਈ। ਜੇ ਤੂੰ ਫ੍ਰੀ ਆ ਤਾਂ ਫਿਰ ਤੂੰ ਆਉਂਦਾ ਕਿਉਂ ਨਹੀਂ ਆ? ਮੈਂ ਪੰਜਾਬ ਦੀ ਧੀ ਆ, 1984 ਦਾ ਮੇਰਾ ਜਨਮ, ਸ੍ਰੀ ਦਰਬਾਰ ਸਾਹਿਬ ਧਰਤੀ, ਅੰਮ੍ਰਿਤਸਰ ਦੀ ਧਰਤੀ ਤੇ ਅਣਖ ਗੁਰੂਆਂ ਪੀਰਾਂ ਦੀ।
ਧਰਤੀ ਤੇ ਮੇਰਾ ਜਨਮ ਹੋਇਆ, ਮੈਂ ਕੌਰ ਆ ਜਿਹਦੇ ਨਾਲ ਤੂੰ ਪੰਗਾ ਲਿਆ। ਜੇ ਅੰਮ੍ਰਿਤਪਾਲ ਭਰਾ ਸਾਡਾ ਸ਼ੇਰ ਆ, ਉਹਨੇ ਸ਼ੇਰਨੀ ਦਾ ਦੁੱਧ ਪੀਤਾ, ਉਹਨੂੰ ਕਹਿੰਦੇ ਅੰਮ੍ਰਿਤ ਦੀ ਪੌਲ ਛਕੀ ਆ।
ਕਮਲ ਕੌਰ ਨਾਂ ਦੀ ਕੁੜੀ ਦਾ ਕਤਲ ਹੁੰਦਾ ਹੈ, ਅੰਮ੍ਰਿਤਪਾਲ ਸਿੰਘ Mehron ਨੂੰ ਮਾਸਟਰ ਮਾਈਂਡ ਦੱਸਿਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਸਿੰਘ Mehron ਨੂੰ ਸਵਾਲ ਕਰਦੇ ਨੇ। ਸਵਾਲ ਕੌਣ ਕਰ ਰਿਹਾ ਹੈ? ਹਰਜੀਤ ਸਿੰਘ Rasulpur, ਜਿਹਨੂੰ baba Harjeet ਸਿੰਘ Rasulpur ਕਿਹਾ ਜਾਂਦਾ ਹੈ। ਦੂਜੇ ਪਾਸੇ ਬੂਟਾ ਸਿੰਘ, ਹੋਰ ਵੀ ਕਈ ਜਿਹੜੇ ਲੋਕ ਨੇ ਸਵਾਲ ਕਰ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਹਰਜੀਤ ਸਿੰਘ Rasulpur ਦੇ ਸਵਾਲ ਨੇ, ਉਹ ਸਵਾਲ ਇਸ ਤਰ੍ਹਾਂ ਦੇ ਨੇ ਕਿ ਵੀ ਅਸੀਂ ਤਾਂ ਉਹ ਆ ਜੋ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਆ, ਅਸੀਂ ਇਸ ਤਰ੍ਹਾਂ ਦੀ ਸਿੱਖ ਕੌਮ ਨਹੀਂ ਹੈਗੀ ਕਿ ਧੋਖੇ ਨਾਲ ਕਿਸੇ ਨੂੰ ਮਾਰਿਆ ਜਾਵੇ। ਜੇ ਉਹ ਕਰ ਰਿਹਾ ਸੀਗਾ, ਜੇ ਉਹ ਕਰ ਰਹੀਆਂ ਸੀਗੀਆਂ, ਤਾਂ ਉਹਨਾਂ ਨੂੰ ਆਜ਼ਾਦੀ ਹੈ ਇੰਨਾ ਕੁ ਕਰਨ ਦਾ। ਪਰ ਬਹੁਤ ਸਾਰੀਆਂ ਗੱਲਾਂ ਨੇ, ਇਹ ਚੀਜ਼ਾਂ ਦੇ ਵਿੱਚ ਇੱਕ ਨਵਾਂ ਮੋੜ ਆਇਆ। ਇੱਕ ਪਰਿਵਾਰ ਨੇ ਸਾਡੇ ਨਾਲ ਸੰਪਰਕ ਕੀਤਾ, ਉਹ ਪਰਿਵਾਰ ਪੀੜਤ ਹੈ। ਉਹ ਪੀੜਤ ਕਿਉਂ ਹੈ, ਕਿਹਦੇ ਕਰਕੇ ਪੀੜਤ ਹੈ? ਉਹ ਨੇ baba Harjeet ਸਿੰਘ Rasulpur ਵਾਲੇ, ਉਹਨਾਂ ਕਰਕੇ ਪੀੜਤ ਨੇ। ਉਹਨਾਂ ਦੇ ਉੱਤੇ ਇਲਜ਼ਾਮ ਨੇ ਇਹਨਾਂ ਵੱਲੋਂ, ਪਰਿਵਾਰ ਵੱਲੋਂ, ਕਿ ਉਹਨਾਂ ਵੱਲੋਂ ਸਾਡੇ ਨਾਲ ਦੁਸ਼ਕਰਮ ਕੀਤਾ ਗਿਆ। ਸਾਡੇ ਨਾਲ Bibi ਆਏ ਹੋਏ ਨੇ।
ਹਾਂਜੀ, ਇਹ ਤੁਸੀਂ ਸੁਣ ਹੀ ਲਿਆ ਜਿਹੜਾ ਕਿ ਬਾਬਾ ਰਸੂਲਪੁਰੀਆ ਕਹਿੰਦਾ ਸੀ, ਜਿਹੜਾ ਹਰਜੀਤ ਸਿੰਘ ਬਾਬਾ ਪੂਰਾ ਨਾਮ ਉਹਦਾ, ਵੀ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਜੋ ਵੀ ਕੋਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਰਹੀਆਂ ਤੇ ਜਾਂ ਜਿੰਨੀਆਂ ਵੀ ਗੰਦੀਆਂ ਵੀਡੀਓ ਪਾਉਂਦੀਆਂ, ਉਹਨਾਂ ਦੇ ਹੱਕ ਦੇ ਵਿੱਚ ਇਹ ਆਪਣੇ ਵੱਲੋਂ ਗੱਲਾਂ ਕਰਦਾ ਸੀਗਾ। ਤੇ ਹੋਇਆ ਕੀ ਸੀ, ਜੋ ਲਿਵਿੰਗ ਇੰਡੀਆ ਦੇ ਉੱਤੇ ਜਿਹੜਾ ਜਿੱਥੇ ਕਿ ਬਾਬਾ ਰਾਜਾ ਰਾਜ ਸਿੰਘ, ਜੋ ਕਿ ਬਈ ਇੱਕ ਆਪਾਂ ਕਹਿ ਦਈਏ ਸਾਡੇ ਸਿੱਖ ਜਥੇਬੰਦੀਆਂ ਸਾਰੇ ਆਗੂ, ਮੇਨ ਆਗੂ ਜੋ, ਤੇ ਪਰ ਉਹਨਾਂ ਦੇ ਨਾਲ ਇਹ ਇੱਕ ਜੇਰਾ ਕਰ ਰਿਹਾ ਸੀ ਕਹਿਣ ਦਾ ਮਤਲਬ। ਤੇ ਸਵੇਰੇ ਉਹ ਜੋ ਸੁਬਾਹ ਵੀ ਵੀਡੀਓ ਦੇਖੀ ਸੀ ਮੈਂ, ਜੋ ਲਿਵਿੰਗ ਇੰਡੀਆ ਤੇ ਲਾਈਵ ਸੀ, ਜਿੱਥੇ ਕਿ ਦੀਪਕ ਲੂਥਰਾ ਤੇ Rasulpur ਬਾਬਾ ਜਿਹੜਾ ਇਹ ਤੇ ਬਾਬਾ ਰਾਜਾ ਰਾਜ ਸਿੰਘ ਇੱਕ ਪੱਤਰਕਾਰ, ਉੱਥੇ ਕੀ ਹੁੰਦਾ, ਇਹਨੇ ਸਵਾਲ ਰੱਖੇ ਸੀ ਵੀ ਸਾਡੀਆਂ ਜਿਹੜੀਆਂ ਧੀਆਂ ਨਾਲ ਤੁਸੀਂ ਕਤਲ ਕਰ ਰਹੇ ਹੋ, ਤਾਂ ਜਿਹੜੇ ਜੋ ਵੀ ਕੋਈ ਆਪਣਾ ਕਰ ਰਿਹਾ, ਜੋ ਕੰਮ ਕਰ ਰਿਹਾ, ਤਾਂ ਉਹਨੂੰ ਕਰ ਲੈਣ ਦਿਓ, ਜੇ ਤੁਹਾਨੂੰ ਬੁਰਾ ਲੱਗਦਾ ਤੁਸੀਂ ਵੀਡੀਓ ਨਾ ਦੇਖੋ। ਇਹ ਬਾਬਾ Rasulpur ਜਿਹੜਾ ਇਹਦੇ ਸਵਾਲ ਆ ਹਰਜੀਤ ਸਿੰਘ ਬਾਬੇ ਦੇ। ਇਹ ਕਹਿੰਦਾ ਵੀ ਜਿਹੜਾ ਉਹ ਕੰਮ ਕਰ ਰਹੀਆਂ, ਜੋ ਵੀ ਕਰ ਰਹੀਆਂ, ਤੁਹਾਡਾ ਮਤਲਬ ਨਹੀਂ ਹੈਗਾ ਕਿਸੇ ਦੇ ਜ਼ਿੰਦਗੀ 'ਚ ਦਖਲ ਦੇਣ ਦਾ। ਕਹਿਣ ਦਾ ਮਤਲਬ ਇਹਨੇ ਅੰਮ੍ਰਿਤਪਾਲ ਨੂੰ ਇਹ ਕਿਹਾ ਵੀ ਜਿਹੜਾ ਅੰਮ੍ਰਿਤਪਾਲ Mehron ਆ, ਇਹ ਇੱਕ ਬਾਣੇ ਦੇ ਵਿੱਚ ਗੁੰਡਾਗਰਦੀ ਦਿਖਾਉਂਦਾ ਤੇ ਗੁੰਡਾ ਹੀ ਹੈ ਇਹ। ਇਹਦਾ ਕਹਿਣਾ ਹੁਣ ਇਹ ਹੈ ਵੀ ਜੋ ਵੀ ਕੋਈ ਗੰਦ ਪਾਉਂਦਾ ਪਾਈ ਜਾਣ ਦਾ, ਤੁਸੀਂ ਕੀ ਲੈਣਾ। ਕਹਿਣ ਦਾ ਮਤਲਬ ਇਹ ਉਹਨਾਂ ਦੇ ਪੱਖ ਦੇ ਵਿੱਚ ਖੜ੍ਹ ਗਿਆ, ਜਿੰਨੇ ਵੀ ਜੋ ਇਹ ਅਸ਼ਲੀਲ ਵੀਡੀਓ ਬਣਾਉਂਦੇ ਆ ਜਿੰਨੀਆਂ, ਕਿਉਂਕਿ ਜਿਹੜੀ ਦੀਪਕ ਲੂਥਰਾ ਇਹਦੀਆਂ ਤੁਸੀਂ ਜਿਹੜੀਆਂ ਵੈਦ ਵਾਲੀਆਂ ਵੀਡੀਓ ਦੇਖ ਲਓ, ਪਹਿਲਾ ਨੰਬਰ ਤਾਂ ਤੁਹਾਨੂੰ ਪਤਾ ਲੱਗ ਜੂ। ਤੇ ਜਿਹੜੀਆਂ ਹੁਣ ਇਹਦੀਆਂ ਕਰਤੂਤਾਂ ਸਾਹਮਣੇ ਆ ਗਈਆਂ ਉਹ ਤੁਸੀਂ ਸੁਣ ਹੀ ਲਈਆਂ, ਜਿਹੜਾ ਕਿ ਇਹ ਬਾਬਾ ਰਾਜਾ ਰਾਜ ਸਿੰਘ ਨਾਲ ਜਿੱਤ ਰਿਹਾ ਸੀ ਸਵੇਰੇ।
ਤਾਂ ਹੁਣ ਇਹ ਵੀਡੀਓ ਤੁਸੀਂ ਦੇਖ ਹੀ ਲਈ, ਤਾਂ ਇਹ ਮੈਂ ਪੂਰੀ ਵੀਡੀਓ ਵੀ ਪਾਉਣੀ ਆ ਹਜੇ, ਇਹ ਤਾਂ ਸਿਰਫ ਮੈਂ ਤੁਹਾਨੂੰ ਸੁਣਾਈ ਆ। ਪੂਰੀ ਵੀਡੀਓ ਆਪਣੇ ਹੀ ਚੈਨਲ ਤੇ, ਬਸ ਸਿਰਫ ਪਹਿਲਾਂ ਮੈਂ ਇਹ ਵੀਡੀਓ ਚੜਾਊਂਗਾ, ਅਪਲੋਡ ਕਰੂੰ, ਤੇ ਉਹ ਵੀ ਆਪਣੇ ਚੈਨਲ ਤੇ ਹੀ ਮਿਲ ਜੂ ਤੁਹਾਨੂੰ। ਪੂਰੀ ਵੀਡੀਓ ਪਾਵਾਂਗੇ ਆਪਾਂ ਜੋ ਇੱਕ ਚੈਨਲ ਤੋਂ ਚੱਕ ਕੇ, ਤੇ ਜਿਹਦੇ ਵਿੱਚ ਇਹ ਪੂਰੀਆਂ ਇਹਦੀਆਂ ਕਰਤੂਤ ਸਾਰੀ ਦੱਸੀ ਜਾਊਗੀ। ਤੇ ਪਰ ਇਹ ਵੀਡੀਓ ਤੁਹਾਨੂੰ ਇੱਕ ਵਾਰ ਥੋੜ੍ਹੀ ਸੁਣਾਈ ਆ ਮੈਂ ਸਿਰਫ, ਵੀਡੀਓ ਵੀ ਜ਼ਿਆਦਾ ਲੰਬੀ ਨਾ ਹੋਵੇ। ਇਹਦੀਆਂ ਕਰਤੂਤਾਂ ਜਿਹੜੀਆਂ ਹੁਣ Rasulpur, ਜਿਹੜਾ ਹਰਜੀਤ ਸਿੰਘ ਬਾਬਾ Rasulpur ਇਹਦਾ ਪਿੰਡ ਆ, ਤੇ ਜਿਹੜੀ ਇਹਨੇ ਇੱਕ ਇਹ ਘਟੀਆ ਕਰਮ ਕੀਤਾ, ਜੋ ਇੱਕ ਵਿਸਾਖੀ ਵਾਲੇ ਦਿਨ, ਗੁਰੂਆਂ ਦਾ ਦਿਨ ਹੁੰਦਾ ਸਾਡਿਆਂ ਦਾ, ਉਸ ਦਿਨ ਇਹ ਬਲਾਤਕਾਰ ਕਰਦਾ, ਜੋ ਇਹ ਜਨਾਨੀ ਸਾਹਮਣੇ ਆਈ ਹੈ ਕੈਮਰੇ ਦੇ, ਜਿਵੇਂ ਕਿ ਉਹ ਬਾਬਾ ਰਾਜਾ ਰਾਜ ਸਿੰਘ ਵੀ ਕੋਲੇ ਵੀ ਜਾਂਦੀ ਰਹੀ ਆ। ਇਹ ਬਾਬਾ ਰਾਜਾ ਰਾਜ ਸਿੰਘ ਨੇ ਦੱਸਿਆ ਵੀ ਤੂੰ ਕੀ ਸਾਡੇ ਦੇਸ਼ ਦਾ ਭਲਾ ਕਰੇਗਾ, ਤੂੰ ਕਹਿੰਦਾ ਵੀ ਮੈਂ ਇਹਨਾਂ ਦੇ ਬੱਚਿਆਂ ਦੇ ਹੱਕ 'ਚ ਆ, ਤੂੰ ਤਾਂ ਇੱਕ ਬਲਾਤਕਾਰੀ ਆ ਖੁਦ, ਤੂੰ ਕੀ ਹੱਕ 'ਚ ਖੜੇਗਾ, ਤੈਨੂੰ ਦੇਸ਼ ਦਾ ਕੀ ਪਤਾ ਗਾ? ਤੂੰ ਜੇ ਖੁਦ ਅਪਰਾਧੀ, ਤੂੰ ਖੁਦ ਇੱਕ ਅਪਰਾਧੀ ਆ ਜਿਹੜਾ ਇਹ ਘਟੀਆ ਕਰਤੂਤ ਕੀਤੀ ਆ, ਤੂੰ ਖੁਦ ਬਲਾਤਕਾਰੀ ਆ। ਨਾਲੇ ਇੱਕ ਦਾ ਨਹੀਂ, 6-7 ਜਣੀਆਂ, 6-7 ਜਨਾਨੀਆਂ ਦਾ ਕਰਿਆ ਨਹੀਂ। ਜੋ ਇਹ ਜਨਾਨੀ ਜੋ ਆ ਰਹੀ ਹੈ ਸਾਹਮਣੇ, ਇਹਦਾ ਨਾਂ ਨਹੀਂ ਆਪਾਂ ਜਾਣਦੇ ਪੂਰਾ, ਕਿਉਂਕਿ ਨਾਮ ਦੱਸਿਆ ਨਹੀਂ ਹਜੇ ਤੱਕ ਉਹਨਾਂ ਨੇ। ਤਾਂ ਇਹਦਾ ਦੱਸਣਾ ਹੁਣ ਇਹ ਆ ਵੀ ਇਹਨੇ ਇੱਕ ਦਾ ਨਹੀਂ, ਕਈ ਜਨਾਨੀਆਂ ਦਾ ਜੋ ਬੁਲਾ ਕੇ ਨਾ ਆਪਣੀ ਸੇਵਾ ਦੇ ਬਹਾਨੇ ਤੇ ਘਟੀਆ ਕਰਤੂਤਾਂ ਕਰਦੇ ਆ। ਇਹ ਇਹਦੀ ਅਸੀਂ ਜੋ ਹਕੀਕਤ ਆ ਇਹਦੀ, ਇਹਦੀਆਂ ਗਲਤ ਹਰਕਤਾਂ ਸਾਹਮਣੇ ਲਿਆਤੀਆਂ ਕੈਮਰੇ ਦੇ। ਤੇ ਪਰ ਜਿਹੜਾ ਹੁਣ ਇਹ ਕਹਿ ਰਿਹਾ ਵੀ ਅਸੀਂ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ, ਪਹਿਲਾਂ ਤਾਂ ਇਹਨੂੰ ਇਹ ਦੱਸੋ ਜਿਹੜੀਆਂ ਕਮਲ ਕੌਰ ਦੀਆਂ ਵੀਡੀਓ ਆ, ਜਿਵੇਂ ਬਾਬਾ ਜੋ ਆਪਾਂ ਕਹਿ ਦਈਏ ਵੀ ਅੰਮ੍ਰਿਤਪਾਲ Mehron ਆ ਜੋ, ਉਹਨੇ ਵੀ ਇੱਕ ਗੱਲ ਹੀ ਕਹੀ ਸੀ ਵੀ ਤੁਹਾਨੂੰ ਮੈਂ 7 ਮਿੰਟਾਂ ਦੀ ਇੱਕ ਵੀਡੀਓ ਦੇ ਦਿੰਦਾ ਕਮਲ ਕੌਰ ਦੀ, ਜਿਹੜਾ ਕਹਿੰਦਾ ਵੀ ਨਹੀਂ ਜੀ ਇਹ ਤਾਂ ਗਲਤ ਹੋਇਆ, ਉਹਦੀ LCD ਦੇ ਵਿੱਚ ਚਲਾ ਕੇ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਲਓ, ਤੇ ਮੈਂ ਆਪਦਾ ਗਲ ਘਟਾ ਦੂੰ ਜੇ ਤੁਸੀਂ ਦੇਖ ਲਈ ਤਾਂ। ਤਾਂ ਜਦੋਂ ਇੰਨੀਆਂ ਗੰਦੀਆਂ ਵੀਡੀਓ ਪਾਈ ਜਾਂਦੀਆਂ, ਇਹ ਜਿਹੇ ਲੰਡੇ ਲੁੱਚੇ ਬਾਬੇ ਨਾਲ ਰਲ ਜਾਂਦੇ ਆ। ਤਾਂ ਹੁਣ ਇਹਦੀਆਂ ਕਰਤੂਤ ਸਾਹਮਣੇ ਆ ਹੀ ਗਏ, ਤੁਸੀਂ ਦੇਖ ਹੀ ਲਈ। ਤਾਂ ਹੁਣ ਜਿਹੜਾ ਬਾਬਾ ਰਾਜਾ ਰਾਜ ਸਿੰਘ ਨੂੰ ਸਵਾਲ ਕਰ ਰਿਹਾ ਸੀ, ਹੁਣ ਅਸੀਂ ਇਸੇ ਨੂੰ ਪੁੱਛਣਾ ਚਾਹੁੰਦੇ ਹਾਂ। ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਪੰਜਾਬ ਦੇ ਪ੍ਰਤੀ ਚੈਨਲ ਆ, ਇਹਦੇ ਤੱਕ ਪਹੁੰਚਣੀ ਚਾਹੀਦੀ ਆ। ਵੀ ਦੇਖੋ, ਇਹ ਅਸੀਂ ਆਪਦੇ ਕੋਲੋਂ ਨਹੀਂ ਬਣਾਈ, ਇੱਕ ਚੈਨਲ ਤੋਂ ਆਈ ਆ, ਤੇ ਇਹ ਪੂਰੀ ਅਪਲੋਡ ਕਰੂੰਗਾ ਮੈਂ, ਜੇ 22 ਮਿੰਟਾਂ ਦੀ ਵੀਡੀਓ ਆ ਇਹ, 22-23 ਮਿੰਟ ਦੀ। ਤਾਂ ਇਹ ਮੈਂ ਇੱਕ ਵਾਰ ਵੀਡੀਓ ਤੁਹਾਨੂੰ ਥੋੜ੍ਹੀ ਸੁਣਾਈ ਆ ਵੀ ਵੀਡੀਓ ਲੰਬੀ ਨਾ ਹੋ ਜੇ। ਜਿਵੇਂ ਹੁਣ ਪੰਜਾਬ ਦੇ ਵਿੱਚ ਜਿਹੜਾ ਇਹ ਜੋ ਘਟੀਆ ਕਰਤੂਤਾਂ ਕਰ ਰਹੀਆਂ, ਪਹਿਲੇ ਨੰਬਰ ਤੇ ਤਾਂ ਆਪਾਂ ਇਹ ਕਵਾਂਗੇ ਸਰਕਾਰ ਨੂੰ ਵੀ ਇਹਨਾਂ ਤੇ ਐਕਸ਼ਨ ਲਓ, ਪਹਿਲੇ ਨੰਬਰ ਤੇ ਇਹਨਾਂ ਨੂੰ ਚੇਤਾਵਨੀ ਦਿਓ, ਜਿੰਨੇ ਵੀ ਗਲਤ ਪਾਉਂਦੇ ਆ ਵੀਡੀਓ, ਵੀ ਇਹ ਗੰਦੇ ਕੰਟੈਂਟ ਪਾ ਰਹੇ ਆ ਜਿਹੜੇ, ਵੀ ਇਹ ਬੰਦ ਕਰੋ, ਡਿਲੀਟ ਕਰੋ, ਕੋਈ ਚੱਜ ਦਾ ਕੋਈ ਮੈਸੇਜ ਦਿਓ ਪੰਜਾਬ ਨੂੰ, ਹਾਸੀ ਮਜ਼ਾਕ ਕੁਝ ਹੋਰ, ਕੁਝ ਹੋਰ ਪਾ ਲਓ, 100 ਤਰੀਕੇ ਹੈਗੇ ਵੀਡੀਓ ਬਣਾਉਣ ਦੇ। ਕੋਈ ਇਹ ਨਹੀਂ ਆਪਾਂ ਗਲਤ ਕੰਮ ਕਰਕੇ ਆਪਣਾ ਜੋ ਇਹ ਚੈਨਲ ਚੱਲਣਗੇ। ਇੱਕ ਕੁੜੀ ਨੇ ਸਾਬਤ ਵੀ ਕੀਤਾ ਚੈਨਲ ਤੇ ਆ ਕੇ ਸਾਹਮਣੇ, ਕਹਿੰਦੀ ਮੈਂ ਆਪਣੇ ਮੰਮੀ ਡੈਡੀ ਨਾਲ ਵੀਡੀਓ ਪਾਤੀ, ਉਹਨੂੰ ਤਾਂ ਇਹ 10 ਲੱਖ ਵਿਊ 10 ਲੱਖ ਵਿਊ ਕੋਈ ਥੋੜ੍ਹੇ ਨਹੀਂ ਹੁੰਦੇ, ਉਹਦੇ 'ਚ ਵੀ ਬਥੇਰੇ ਪੈਸੇ ਬਣ ਜਾਂਦੇ ਆ ਬੰਦੇ ਨੂੰ। 10 ਲੱਖ ਵਿਊ ਆਏ ਤੇ ਕਹਿੰਦੀ ਜਿਹੜੀ ਮੈਂ ਕੱਲੀ ਪਾਉਣੀ ਆ ਗੰਦੀਆਂ ਵੀਡੀਓ ਨੱਚ ਨੱਚ ਕੇ ਤੇ ਆਹ ਗਲਤ ਫਲਤ, ਉਹਨੂੰ 1 ਮਿਲੀਅਨ। ਤਾਂ ਹੁਣ ਇਹ ਦੱਸੋ ਫਿਰ ਇਹ ਤਾਂ ਆਪਦੀਆਂ ਕਹਿੰਦਾ ਮਤਲਬ ਪੈਸੇ ਦੇ ਵਾਸਤੇ ਉਹ ਕਹਿੰਦੀ ਵੀ ਸਾਨੂੰ ਅਸੀਂ ਤਾਂ ਇਸ ਕਰਕੇ ਪਾਉਣੇ ਆ ਇਹ ਵੀ, ਕਹਿੰਦੀ ਉਹ ਵੀਡੀਓ ਨੂੰ ਤਾਂ ਆਏ ਜਿਹੜੀ ਮੇਰੀ ਮੰਮੀ ਡੈਡੀ ਨਾਲ ਬਣਾਈ ਉਹਨੂੰ ਤਾਂ ਆਏ 10 ਲੱਖ, ਮੇਰੀ ਕੱਲੀ ਵੀਡੀਓ ਨੂੰ ਜਿਹੜੀਆਂ ਗੰਦੀਆਂ ਬਣਾਉਣੀ ਉਹਨੂੰ ਆਇਆ 1 ਮਿਲੀਅਨ, ਇਸ ਕਰਕੇ ਅਸੀਂ ਇਹ ਵੀਡੀਓ ਪਾਉਣੀ। ਅੱਛਾ ਫਿਰ ਆਪਦੇ ਨੰਗੇ ਹੋ ਜਾਓ, ਨੱਚਣ ਲੱਗ ਜਾਓ ਰੋਡਾਂ ਤੇ ਹੋ ਕੇ। ਤਾਂ ਇਹ ਬਈ ਜੋ ਅੱਜ ਦੇ ਸਵਾਲ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਜਿਹੜਾ ਕਿ ਰਸੂਲਪੁਰੀਆ ਬਾਹਲਾ ਹੀ ਆਪਣੇ ਕੰਨੀਓਂ ਸੁੱਚਾ ਸੱਚਾ ਸਪਿੱਤਰਾ ਬਣਦਾ ਸੀਗਾ, ਤਾਂ ਇਹਦੀਆਂ ਕਰਤੂਤਾਂ ਹੁਣ ਸਾਹਮਣੇ ਦੇਖ ਹੀ ਲਈਆਂ। ਜੋ ਰਾਜਾ ਰਾਜ ਸਿੰਘ ਨੂੰ ਇੱਕ ਪਿਓਆਂ ਦੇ ਸਮਾਨ ਆਪਣੇ ਸਾਰਿਆਂ ਦੇ, ਕਿਉਂਕਿ ਇੱਕ ਸਿਆਣਾ ਬੰਦਾ ਪਿਓਆਂ ਦੇ ਸਮਾਨ ਹੀ ਹੁੰਦਾ, ਤੇ ਉਹ ਇੱਕ ਸਾਡੇ ਸਰਕਾਰਾਂ ਨਾਲ ਲੜਦੇ ਆਉਂਦੇ ਬੰਦੀ ਸਿੰਘਾਂ ਦੇ ਮੋਰਚੇ ਤੇ ਕਦੋਂ ਦੇ ਬੈਠੇ ਆ। ਫਿਰ ਇਹਨੇ ਕਿਹਾ ਤੈਨੂੰ ਕੌਣ ਪੁੱਛਦਾ ਬਾਬਾ ਰਾਜਾ ਰਾਜ ਸਿੰਘ ਨੂੰ। ਤੇ ਇਹਨੂੰ ਹੁਣ ਮੈਂ ਇਹ ਦੱਸਦਾ ਵੀ ਤੈਨੂੰ ਕੋਈ ਸਾਈਕਲ ਤੱਕ ਨਹੀਂ ਦਿੰਦਾ, ਉਹਨੂੰ ਫੋਰਚੂਨਰ ਗੱਡੀ ਦਿੱਤੀ ਆ ਗਿਫਟ 'ਚ। ਸਾਡੇ ਕਈ ਨੌਜਵਾਨਾਂ ਨੇ ਇਕੱਠਿਆਂ ਨੇ ਹੋ ਕੇ ਇੱਕ ਉਹਨੂੰ ਗਿਫਟ ਦਿੱਤਾ ਬਾਬਾ ਰਾਜਾ ਰਾਜ ਸਿੰਘ ਨੂੰ। ਤਾਂ ਹੁਣ ਇਹ ਦੱਸੋ ਜੇ ਚੰਗੇ ਕੰਮ ਕਰ ਰਹੇ ਆ ਤਾਂ ਹੀ ਦਿੱਤੀ ਹੈ ਗੱਡੀ, ਕੋਈ ਸਾਈਕਲ ਤੱਕ ਨਹੀਂ ਦਿੰਦਾ ਇਹਨੂੰ। ਤਾਂ ਜੀ ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਤਾਂ ਜੋ ਇਹ ਇਹਨਾਂ ਦੀਆਂ ਬਾਬਿਆਂ ਦੀਆਂ ਕਰਤੂਤਾਂ ਸਾਹਮਣੇ ਜ਼ਰੂਰ ਲਿਆਉਣੀਆਂ ਸੀ। ਜਿੱਥੋਂ ਤੱਕ ਵੀਡੀਓ।